ਸਿੱਖ ਕੌਮ ਦੇ ਮਹਾਨ ਵਿਦਵਾਨ, ਲਤੀਫ ਬੁੱਧੀ ਦੇ ਮਾਲਕ, ਗੁਰੂ ਗ੍ਰੰਥ ਸਾਹਿਬ ਬਾਣੀ ਦੇ ਲਿਖਣਹਾਰੇ ਭਾਈ ਗੁਰਦਾਸ ਜੀ ਨੇ ਬੜਾ ਪਿਆਰਾ ਸੁਨੇਹਾ ਸਮੁੱਚੀ ਮਾਨਵਤਾ ਨੂੰ ਦਿੱਤਾ। ਕਹਿੰਦੇ ਵੇਖਿਓ ਕਿਤੇ ਪਖੰਡੀ ਗੁਰੂਆਂ ਦੇ ਝਾਂਸੇ ਨਾ ਚੜ੍ਹ ਜਾਇਆ ਜੇ, ਕਿਉਂਕਿ ਜਿਹੜਾ ਪਖੰਡੀ ਗੁਰੂ ਆ ਤੁਹਾਡੀ ਜ਼ਿੰਦਗੀ ਨੂੰ ਉਲਝਾ ਕੇ ਇਸ ਸੰਸਾਰ ਦੇ ਵਿੱਚ ਡੁਬਾ ਕੇ ਰੱਖ ਦੇਗਾ। ਜਦੋਂ ਵੀ ਸੰਗਤ ਕਰਨੀ ਆ ਤੇ ਪੂਰੇ ਗੁਰੂ ਦੀ ਕਰਨੀ ਆ। ਭਾਈ ਗੁਰਦਾਸ ਜੀ ਨੇ ਬੜੀਆਂ ਪਿਆਰੀਆਂ ਉਦਾਹਰਨਾਂ ਦੇ ਕੇ ਸਾਨੂੰ ਸਮਝਾਇਆ। ਕਹਿੰਦੇ ਕਿਸੇ ਮਨੁੱਖ ਦੇ ਅੰਦਰ ਅੰਬ ਖਾਣ ਦੀ ਚਾਹਤ ਹੋਵੇ, ਅੰਬ ਨਾ ਮਿਲੇ, ਉਹ ਕਹੇ ਮੈਂ ਛੋਟੀ ਜਿਹੀ ਅੰਬੀ ਖਾ ਕੇ ਉਹ ਚਾਹਤ ਪੂਰੀ ਕਰਾਂ, ਕਦੇ ਵੀ ਨਹੀਂ ਹੋ ਸਕਦੀ। ਕਿਉਂਕਿ ਅੰਬ ਦਾ ਆਕਾਰ ਵੀ ਵੱਡਾ, ਅੰਬ ਰਸ ਨਾਲ ਭਰਿਆ ਹੋਇਆ, ਅੰਬੀ ਆਕਾਰ ਵਿੱਚ ਵੀ ਛੋਟੀ ਤੇ ਖਟਾਸ ਨਾਲ ਭਰੀ ਪਈ ਆ। ਛੋਟੀ ਤੇ ਖਟਾਸ ਨਾਲ ਭਰੀ ਹੋਈ ਅੰਬੀ ਕਦੇ ਵੀ ਅੰਬ ਖਾਣ ਦੀ ਚਾਹਤ ਪੂਰੀ ਨਹੀਂ ਕਰ ਸਕਦੀਗੀ। ਫਿਰ ਦੂਸਰਾ ਬਚਨ ਭਾਈ ਗੁਰਦਾਸ ਜੀ ਨੇ ਕਿਹਾ, ਜਿਹੜਾ ਪਿਆਰ ਮਾਂ-ਬਾਪ ਦੀ ਗੋਦ ਵਿੱਚ ਬਹਿ ਕੇ ਬੱਚੇ ਨੂੰ ਮਿਲਣਾ ਹੈ, ਉਹ ਕਦੇ ਵੀ ਸ਼ਰੀਕੇ ਭਾਈਚਾਰੇ ਵਿੱਚੋਂ ਨਹੀਂ ਜੇ ਮਿਲ ਸਕਦਾਗਾ। ਤੀਸਰਾ ਬਚਨ ਭਾਈ ਗੁਰਦਾਸ ਜੀ ਕਹਿੰਦੇ, ਜਿਹੜੇ ਕੀਮਤੀ ਮੋਤੀ ਸਮੁੰਦਰ ਦੀ ਤਹਿ ਤੋਂ ਮਿਲਣੇ ਆ, ਉਹ ਕਦੇ ਵੀ ਪਿੰਡ ਦੀ ਗੰਦੀ ਛੱਪੜੀ ਤੋਂ ਨਹੀਂ ਜੇ ਮਿਲ ਸਕਦੇਗੇ। ਚੌਥਾ ਬਚਨ ਭਾਈ ਗੁਰਦਾਸ ਜੀ ਬੜਾ ਕਮਾਲ ਦਾ ਕਹਿੰਦੇ, ਸੂਰਜ ਚੜ੍ਹਿਆ, ਸਾਰੀ ਦੁਨੀਆ ਨੂੰ ਰੋਸ਼ਨੀ ਦਿੱਤੀ। ਜੇ ਇੱਕ ਛੋਟਾ ਜਿਹਾ ਜੁਗਨੂ ਇਹ ਗੱਲ ਕਵੇ ਕਿ ਜਿੰਨੀ ਰੋਸ਼ਨੀ ਇਸ ਸੂਰਜ ਦੀ ਆ ਓਨੀ ਰੋਸ਼ਨੀ ਮੈਂ ਵੀ ਦੇ ਸਕਦਾ, ਇਹ ਕਦੇ ਵੀ ਨਹੀਂ ਹੋ ਸਕਦਾਗਾ। ਫਿਰ ਪੰਜਵਾਂ ਬਚਨ ਭਾਈ ਗੁਰਦਾਸ ਜੀ ਨੇ ਕਹਿਣਾ ਕੀਤਾ, ਕਹਿੰਦੇ ਅਸਮਾਨ ਚੋਂ ਮੀਂਹ ਵਰਿਆ, ਉਹਨੇ ਸਾਰੀ ਧਰਤੀ ਜਲ ਥਲ ਕਰ ਦਿੱਤੀ, ਇੱਕੋ ਵਾਰੀ ਸਾਰੀ ਧਰਤੀ ਨੂੰ ਪਾਣੀ ਨਾਲ ਸਰਸ਼ਾਰ ਕਰ ਦਿੱਤਾ। ਖੂਹ ਦਾ ਪਾਣੀ ਕਦੇ ਵੀ ਉਸ ਅਸਮਾਨ ਵਿੱਚੋਂ ਵਰਦੇ ਮੀਂਹ ਦੇ ਪਾਣੀ ਦੀ ਬਰਾਬਰੀ ਨਹੀਂ ਜੇ ਕਰ ਸਕਦਾਗਾ। ਛੇਵਾਂ ਬਚਨ ਭਾਈ ਗੁਰਦਾਸ ਜੀ ਨੇ ਕਿਹਾ, ਚੰਦਨ ਦਾ ਦਰਖਤ ਬੜਾ ਕੀਮਤੀ ਹੈ, ਸੁਗੰਧੀਦਾਰ ਬੜਾ, ਉਹਦੇ ਲਾਗੇ ਖੜੇ ਢਾਕ ਤੇ ਪਲਾਸ ਦੇ ਦਰਖਤ ਕਹਿੰਦੇ ਉਸ ਚੰਦਨ ਦੇ ਦਰਖਤ ਦੀ ਬਰਾਬਰੀ ਨਹੀਂ ਜੇ ਕਰ ਸਕਦੇਗੇ। ਇਹ ਸਾਰੀਆਂ ਉਦਾਹਰਨਾਂ ਦੇ ਕੇ ਭਾਈ ਗੁਰਦਾਸ ਜੀ ਕਹਿੰਦੇ, ਸੂਰਜ ਚੜ੍ਹਨ ਤੋਂ ਲੈ ਕੇ ਸੂਰਜ ਅਸਤ ਹੋਣ ਤੱਕ ਦੁਨੀਆ ਵਿੱਚ ਜਿੰਨੇ ਵੀ ਪਖੰਡੀ ਗੁਰੂਆਂ ਦੇ ਡੇਰੇ ਆ, ਸਾਰਿਆਂ ਤੇ ਜਾ ਕੇ ਮੱਥੇ ਟੇਕ ਕੇ ਵੇਖ ਲਓ, ਆਖਰ ਤੇ ਆਣ ਕੇ ਪੂਰੇ ਗੁਰੂ ਦੇ ਚੌਕਟ ਤੇ ਮੱਥਾ ਰੱਖਿਓ ਜੇ। ਜਿਹੜਾ ਆਨੰਦ, ਜਿਹੜਾ ਸਕੂਨ ਪੂਰੇ ਗੁਰੂ ਦੇ ਦਰ ਤੇ ਮੱਥਾ ਟੇਕ ਕੇ ਮਿਲਦਾ ਹੈ, ਉਹ ਅਧੂਰਿਆਂ ਦੇ ਦਰ ਤੇ ਮੱਥਾ ਟੇਕ ਕੇ ਨਹੀਂ ਜੇ ਮਿਲਦਾਗਾ। ਭਾਈ ਗੁਰਦਾਸ ਜੀ ਨੇ ਬਚਨ ਕਹੇ, ਆਮ ਕੀ ਸਦਰ ਕਤ ਮਿਟਤ ਨਾ ਆਮਲੀ ਖਾਏ, ਪਿਤਾ ਕਾ ਪਿਆਰ ਨਾ ਪਰੋਸੀ ਪਹਿ ਪਾਈਐ, ਸਾਗਰ ਕੀ ਨਿਧ ਕਤ ਪਾਈਐ ਪੋਖਰ ਸੈ, ਦਿਨ ਕਰ ਸਰ ਦੀਪ ਜੋਤ ਨਾ ਪੁਜਾਈਐ, ਇੰਦਰ ਬਰਖਾ ਸਮਾਨ ਪੁਜਸ ਨਾ ਕੂਪ ਜਲ, ਚੰਦਨ ਸੁਬਾਸ ਨਾ ਪਲਾਸ ਮਹਿਕਾਈਐ, ਸ੍ਰੀ ਗੁਰਦਿਆਲ ਕੀ ਮਹਿਮਾ ਨਾ ਆਣ ਦੇਵ ਮੈਂ, ਜੋ ਬ੍ਰਹਮੰਡ ਖੰਡ ਉਦੈ ਹਸਤ ਲਉ ਧਾਈਐ। ਜਦੋਂ ਗੁਰਬਾਣੀ ਪੂਰੇ ਗੁਰੂ ਦੀ ਗੱਲ ਕਰਦੀ ਆ ਤਾਂ ਮਹਾਰਾਜ ਜੀ ਕਹਿਣਗੇ, ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਹੀਐ। ਇਹ ਗੱਲ ਯਾਦ ਰੱਖਿਓ ਪਿਆਰਿਓ, ਪੂਰੇ ਗੁਰੂ ਦੇ ਨਾਲ ਜੁੜਨ ਤੋਂ ਬਾਅਦ ਵਾਕਈ ਜਿਹੜਾ ਜ਼ਿੰਦਗੀ ਨੂੰ ਆਨੰਦ ਮਿਲਦਾ ਹੈ ਉਹ ਅਧੂਰਿਆਂ ਤੋਂ ਨਹੀਂ ਜੇ ਮਿਲਦਾਗਾ। ਜਿੱਦਣ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਆਨੰਦ ਕਾਰਜ ਹੋਏ, ਬਾਬਾ ਮਹਿਤਾ ਕਾਲੂ ਜੀ ਨੇ ਖੁਸ਼ੀ ਦੇ ਵਿੱਚ ਰੱਜ ਕੇ ਦਾਨ ਦਿੱਤਾ, ਕਿਸੇ ਨੂੰ ਕੱਪੜਾ ਦਾਨ ਵਿੱਚ ਦਿੱਤਾ, ਕਿਸੇ ਨੂੰ ਅਨਾਜ ਦਾਨ ਵਿੱਚ ਦਿੱਤਾ, ਕਿਸੇ ਨੂੰ ਪੈਸਾ ਦਾਨ ਵਿੱਚ ਦਿੱਤਾ, ਪਰ ਭਾਈ ਮਰਦਾਨਾ ਜੀ ਨੂੰ ਕੁਝ ਵੀ ਨਾ ਮਿਲਿਆ। ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਕੋਲੇ ਭਾਈ ਮਰਦਾਨਾ ਕਹਿੰਦਾ, ਬਾਬਾ ਕੀ ਗੱਲ ਆ? ਬਾਬੇ ਮਹਿਤਾ ਕਾਲੂ ਜੀ ਨੇ ਸਾਰਿਆਂ ਨੂੰ ਦਿੱਤਾ, ਮੈਨੂੰ ਕਿਉਂ ਨਹੀਂ ਮਿਲਿਆ? ਸਾਹਿਬ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮਰਦਾਨਿਆ, ਤੈਨੂੰ ਮੈਂ ਜੋ ਦੇਣ ਵਾਲਾ ਬੈਠਾ, ਦੱਸ ਤੈਨੂੰ ਕੀ ਚਾਹੀਦਾ ਹੈ? ਮਰਦਾਨਾ ਕਹਿੰਦਾ, ਬਾਬਾ ਜੋ ਤੇਰਾ ਦਿਲ ਕਰੇ ਮੈਨੂੰ ਦੇ। ਸਾਹਿਬ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਨਹੀਂ ਮਰਦਾਨਿਆ, ਚਾਹੀਦਾ ਤੈਨੂੰ ਆ, ਜੋ ਮੰਗੇਗਾ ਮੈਂ ਤੈਨੂੰ ਦੇ ਦਿਆਂਗਾ, ਆਪਣੀ ਮਨ ਮਰਜ਼ੀ ਨਾਲ ਮੰਗ ਲਾ। ਕੁਝ ਸਮਾਂ ਚੁੱਪ ਰਹਿਣ ਤੋਂ ਬਾਅਦ ਭਾਈ ਮਰਦਾਨਾ ਬੋਲੇ, ਨਹੀਂ ਬਾਬਾ, ਮੈਨੂੰ ਮੰਗਣਾ ਕੋਈ ਨਹੀਂ ਆਉਂਦਾ, ਆਪਣੀ ਮਰਜ਼ੀ ਨਾਲ ਜੋ ਮਰਜ਼ੀ ਦੇ ਦੇ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਆਪਣਾ ਚੋਲਾ ਮੰਗਵਾਇਆ, ਭਾਈ ਮਰਦਾਨਾ ਜੀ ਦੇ ਤਨ ਤੇ ਪਹਿਨਾਇਆ, ਇੱਕ ਮੋਹਰਾਂ ਦੀ ਥੈਲੀ ਦਿੱਤੀ। ਸੱਚੇ ਪਾਤਸ਼ਾਹ ਮਹਾਰਾਜ ਤੋਂ ਮਿਲੀਆਂ ਦੋ ਚੀਜ਼ਾਂ ਨੂੰ ਵੇਖ ਕੇ ਭਾਈ ਮਰਦਾਨਾ ਜੀ ਬੜੇ ਖੁਸ਼ ਹੋਏ। ਕਹਿੰਦੇ, ਚੰਗਾ ਬਾਬਾ, ਮੈਂ ਪਰਿਵਾਰ ਨੂੰ ਜਾ ਕੇ ਮਿਲ ਆਵਾਂ। ਸਾਹਿਬ ਗੁਰੂ ਨਾਨਕ ਪਾਤਸ਼ਾਹ ਨੇ ਬਾਂਹ ਫੜ ਲਈ, ਕਹਿੰਦੇ, ਮਰਦਾਨਿਆ, ਅੱਜ ਮੇਰਾ ਚੋਲਾ ਤੂੰ ਆਵਦੇ ਤਨ ਤੇ ਪਹਿਨ ਲਿਆ ਹੈ, ਯਾਦ ਰੱਖੀਂ, ਅੱਜ ਤੋਂ ਬਾਅਦ ਕਿਸੇ ਕੋਲੋਂ ਹੱਥ ਅੱਡ ਕੇ ਮੰਗੀਂ ਨਾ। ਜੇ ਤੂੰ ਅੱਜ ਤੋਂ ਬਾਅਦ ਕਿਸੇ ਕੋਲੋਂ ਹੱਥ ਅੱਡ ਕੇ ਮੰਗਿਆ, ਲੋਕੀ ਕਹਿਣਗੇ ਨਾਨਕ ਦਾ ਹੋ ਕੇ ਮਰਦਾਨਾ ਹੱਲੇ ਵੀ ਮੰਗਤਾ ਬਣਿਆ ਫਿਰਦਾ। ਸਾਹਿਬ ਗੁਰੂ ਨਾਨਕ ਪਾਤਸ਼ਾਹ ਦੇ ਬੋਲ ਸੁਣ ਕੇ ਭਾਈ ਮਰਦਾਨਾ ਕਹਿੰਦਾ, ਬਾਬਾ ਤੇਰੇ ਨਾਲ ਵਾਅਦਾ ਰਹਿ ਗਿਆ, ਆਖਰੀ ਸਵਾਸ ਤੱਕ ਮੰਗਾਂਗਾ ਤਾਂ ਤੇਰੇ ਕੋਲੋਂ ਮੰਗਾਂਗਾ, ਮੈਂ ਕਦੇ ਕਿਸੇ ਕੋਲੋਂ ਨਹੀਂ ਮੰਗਦਾ। ਤੇਰੇ ਨਾਲ ਲਾਉਣ ਤੋਂ ਬਾਅਦ ਫਿਰ ਦੁਨੀਆ ਕੋਲ ਮੰਗਣਾ ਹੈ ਤਾਂ ਬੜੀ ਵੱਡੀ ਮੂਰਖਤਾ ਹੋਵੇਗੀ। ਕਹਿਣ ਤੋਂ ਭਾਵ ਇਹ ਆ, ਪੂਰੇ ਗੁਰੂ ਦੇ ਦਰ ਤੇ ਜਦੋਂ ਝੁਕਾਂਗੇ, ਪੂਰਾ ਗੁਰੂ ਅੰਦਰ ਦਾ ਵੀ ਸੁੱਖ ਦਿੰਦਾ ਹੈ, ਪੂਰਾ ਗੁਰੂ ਤਨ ਦਾ ਵੀ ਸੁੱਖ ਦਿੰਦਾ। ਪੂਰੇ ਗੁਰੂ ਨਾਲ ਲਾਉਣ ਤੋਂ ਬਾਅਦ ਦੁਨੀਆ ਵਿੱਚ ਫਿਰ ਕਿਸੇ ਹੋਰ ਦੀ ਆਸ ਜ਼ਿੰਦਗੀ ਵਿੱਚ ਨਹੀਂ ਬਚਦੀ ਹੈ।